ਅਸੀਂ ਪੀਰ ਫਕੀਰ ਸਭੇ ਜੁੰਮੇ ਦੇ ਰੋਜ਼ ਸਾਈਂ ਪਾਸ ਹਾਂ ਜਾਂਦੇ, ਸੋ ਬੰਦਗੀ ਕਬੂਲ ਨਾ ਕਬੂਲਦੇ। ਇਹ ਹੁਣ ਜਿਹੜੇ ਪੰਡਤ ਆ, ਇਹ ਇਹਦੇ ਮੁਤਾਬਕ ਔਰੰਗਜ਼ੇਬ ਨੂੰ ਕਹਿ ਰਹੇ ਆ ਵੀ ਅਸੀਂ ਤਾਂ ਭਾਈ ਪੀਰ ਫਕੀਰ ਸਾਰਿਆਂ ਨੂੰ ਮੰਨਦੇ ਆ, ਅਸੀਂ ਕੋਈ ਇੱਦਾਂ ਦੇ ਨਹੀਂ ਹੈਗੇ। ਇਹ ਪੰਡਤ ਕਹਿ ਰਹੇ ਆ। ਫਿਰ ਮੈਂ ਦੁਬਾਰਾ ਰਿਮਾਈਂਡ ਕਰਾ ਦੇਵਾਂ, ਕੇਸਰ ਸਿੰਘ ਛਿੱਬਰ ਖੁਦ ਪੰਡਤ ਆ, ਛਿੱਬਰ ਆ, ਖੁਦ ਹਾਰਡਕੋਰ ਪੰਡਤ ਜਿਹਨਾਂ ਨੂੰ ਕਿਹਾ ਜਾਂਦਾ ਛਿੱਬਰ, ਉਹ ਹੁੰਦੇ ਆ।
ਖੁਦ ਪੰਡਤ ਹੈ, ਬਿਲਕੁਲ ਬਿਲਕੁਲ।
ਸੋ ਬੰਦਗੀ ਕਬੂਲ ਨਾ ਕਬੂਲਦੇ, ਸੂਖਣ ਨਾਨਕ ਸ਼ਾਹ ਹੈਨ ਕਰਾਂਦੇ, ਅੱਜ ਜੋ ਕੁਛ ਆਖਣ ਨਾਨਕ ਸ਼ਾਹ ਸੋਈ ਹੋਵੇ। ਸਾਰੀ ਕਹਾਣੀ ਇਹਨਾਂ ਨੇ ਪੰਡਤਾਂ ਨੇ ਜਾ ਕੇ ਨਾਨਕ ਦੇ ਘਰ ਤੇ ਸਿੱਟਤੀ। ਕਹਿੰਦੇ ਅਸੀਂ ਤਾਂ ਭਰਾ ਸਭ ਨੂੰ ਮੰਨਦੇ, ਕੋਈ ਪੀਰ ਫਕੀਰ ਆ ਜਾਵੇ, ਕੋਈ ਸਾਈਂ ਆ ਜਾਵੇ, ਅਸੀਂ ਤਾਂ ਸਾਰਿਆਂ ਕੋਲ ਜਾਂਦੇ ਆ। ਪਰ ਆਹ ਕਹਿੰਦੇ ਜਿਹੜੇ ਨਾਨਕ ਵਾਲੇ ਆ ਨਾ, ਨਾਨਕ ਸ਼ਾਹ ਵਾਲੇ, ਇਹ ਨਹੀਂ ਮੰਨਦੇ ਕਿਸੇ ਨੂੰ ਹੋਰ ਨੂੰ। ਕਹਿੰਦੇ ਉਹਨੂੰ ਜਾ ਕੇ ਤੈਸੋ ਹੀ ਤਿੰਨ ਬਾਦਸ਼ਾਹ ਨੂੰ ਜਾ ਕੇ ਕਿਹਾ, ਬਾਦਸ਼ਾਹ ਨੂੰ ਜਾ ਕੇ ਇੱਦਾਂ ਹੀ ਕਹਿ ਦਿੱਤਾ। ਤੇ ਸੁਣਦੇ ਹੀ ਬਾਦਸ਼ਾਹ ਸਭ ਕੀਏ ਖਲਾਸ, ਬਾਕੀਆਂ ਨੂੰ ਛੱਡਤਾ ਸਾਰਿਆਂ ਨੂੰ, ਉਹਨਾਂ ਨੂੰ ਖਲਾਸੀ ਕਰਤੀ ਉਹਨਾਂ ਦੀ। ਧਿਆਨ ਨਾਨਕ ਸ਼ਾਹ ਵੱਲ ਹੋਏ ਰਿਹਾ।
ਹਾਂ,
ਉਹ ਕਹਿੰਦਾ ਵੀ ਨਾਨਕ ਵੱਲ ਧਿਆਨ ਹੋ ਗਿਆ, ਬਾਕੀਆਂ ਨੂੰ ਖੁੱਲ੍ਹਾ ਛੱਡਤਾ ਵੀ ਕੋਈ ਗੱਲ ਨਹੀਂ, ਜਾਓ ਤੁਸੀਂ ਹਿੰਦੂ ਹੋ, ਕੋਈ ਗੱਲ ਨਹੀਂ। ਸੱਦ ਹਿੰਦੂ ਮੁਸੱਦੀ ਪੁੱਛਣਾ ਕੀਤਾ, ਨਾਨਕ ਸ਼ਾਹ ਮੂਆ ਹੈ ਕਿ ਇਹ ਅਬ ਜੀਤਾ। ਉਹ ਕਹਿੰਦਾ ਵੀ ਨਾਨਕ ਸ਼ਾਹ ਜਿੰਦਾ ਕਿ ਮਰ ਗਿਆ, ਉਹ ਪੁੱਛ ਰਿਹਾ। ਸਭਨਾ ਕਿਹਾ ਜੀ ਵਾਹੋ ਤੋਂ ਚਰੋਕੇ ਹੱਕ ਪਏ। ਸ਼ਬਦਾਵਲੀ ਦੇਖੋ ਜਿਹੜੀ ਵਰਤ ਰਿਹਾ ਇਹ, ਹੱਕ ਪਏ ਵੀ ਉਹ ਚਲੇ ਗਏ ਆ। ਪਾਸ਼ੇ ਉਨਕੀ ਗੱਦੀ ਦੇ ਵੀ ਹੱਕ ਹੋਏ ਗਏ, ਬਾਕੀ ਜਿਹੜੇ ਗੱਦੀ ਤੇ ਸੀ ਉਹ ਵੀ ਚਲੇ ਗਏ ਬਹੁਤ ਸਾਰੇ। ਅਰੇ ਉਨਕਾ ਕੋਈ ਅਬ ਹੈ ਜੀਤਾ, ਕਹਿੰਦਾ ਕੋਈ ਹਾਲੇ ਤੱਕ ਜਿੰਦਾ ਹੈਗਾ। ਸਭਨਾ ਕਿਹਾ ਜੀ ਤੇਗ ਬਹਾਦਰ ਨਾਨਕ ਸ਼ਾਹੀ ਗੱਦੀ ਕਾ ਵਾਰਸ ਹੈ ਕੀਤਾ। ਉਹ ਕਹਿੰਦੇ ਤੇਗ ਬਹਾਦਰ ਨੂੰ ਗੱਦੀ ਦਾ ਵਾਰਸ ਕੀਤਾ। ਹੁਣ ਦੇਖੋ ਕਿੱਡੀ ਬਕਵਾਸ ਕਹਾਣੀ ਆ ਭਈ ਇੱਕ ਪਾਸੇ ਧੀਰਮੱਲ, ਰਾਮ ਰਾਏ ਉਹਨਾਂ ਦੇ ਉਹਦੇ ਕੋਲ ਬੈਠੇ ਆ ਔਰੰਗਜ਼ੇਬ ਦੇ, ਉਹਦੇ ਖਾਸ ਆ। ਬਾਕੀ ਸਾਰੇ Granth ਇਹ ਕਹਿ ਰਹੇ ਆ ਵੀ ਉਹ ਸਭ ਕੁਝ ਉਹਨਾਂ ਕੋਲ ਕਰਵਾ ਰਿਹਾ ਸੀ। ਗੁਰੂ ਹਰਕ੍ਰਿਸ਼ਨ ਉਹਦੇ ਕੋਲ ਸੀ ਉੱਥੇ ਦਿੱਲੀ, ਉਹਨੇ ਬੁਲਾ ਲਿਆ ਹੋਇਆ ਸੀ ਉੱਥੇ, ਉਹ ਕੀਤੇ, ਉਹਨੂੰ ਪਤਾ ਹੀ ਨਹੀਂ ਹੈਗਾ ਵੀ ਨਾਨਕ ਜਿੰਦਾ ਕਿ ਨਹੀਂ ਜਿੰਦਾ। ਦੇਖੋ ਕਿੱਡੀ ਹੈਰਾਨੀ ਦੀ ਗੱਲ ਆ।
ਇਹ
ਔਰ ਉਹਨੂੰ ਇਹ ਵੀ ਪਤਾ ਵੀ ਮੇਰੇ ਦਾਦੇ ਨੇ ਪੰਜਵੇਂ ਪਾਤਸ਼ਾਹ ਨੂੰ ਤਾਂ ਸ਼ਹੀਦ ਕੀਤਾ ਆ, ਇਹ ਔਰੰਗਜ਼ੇਬ ਨੂੰ ਪਤਾ ਹੀ ਨਹੀਂ ਹੈਗਾ।
ਹਾਂ, ਇਹ ਔਰੰਗਜ਼ੇਬ ਨੂੰ ਨਹੀਂ ਪਤਾ।
ਤੇ ਉਹ ਨਾਨਕ ਨੂੰ ਪੁੱਛ ਰਿਹਾ ਵੀ ਨਾਨਕ ਹੈਗਾ ਕਿ ਨਹੀਂ ਹੈਗਾ, ਉਹ ਕਹਿੰਦੇ ਕਹੀ ਚਲੇ ਗਏ। ਦੇਖੋ ਗਪੌੜ ਸੰਖ ਕਿਉਂ ਅੱਜ ਦੇ ਪ੍ਰੋਗਰਾਮ ਤੇ ਲਿਖਿਆ ਸੀ ਵੀ ਗਪੌੜ, ਇਹ ਜਿਹੜਾ ਮਾੜੀ ਮੋਟੀ ਵੀ ਬੁੱਧੀ ਰੱਖਦਾ ਨਾ ਬੰਦਾ, ਉਹ ਦੇਖ ਕੇ ਪਊਗਾ ਵੀ ਟੋਟਲ ਗਪੌੜ ਮਾਰਿਆ ਹੋਇਆ। ਅੱਛਾ, ਕਿਹਾ ਤਿਸ ਨੂੰ ਜਾ ਕੇ ਪਕੜ ਲਿਆਵੋ। ਇੱਕ ਸਿੱਖ ਨੇ ਫੜਾ ਛੜਾ ਸੱਟਿਆ ਜੋ ਸਾਹਿਬ ਨੂੰ ਖਬਰ ਕਰ ਆਵੋ। ਇਹਦੀ ਪਕੜਨ ਨੂੰ ਆਏ ਸਾਹਿਬ ਅੱਗੇ ਹੀ ਸੁਣਦੇ ਆਹੇ ਉੱਠ ਸਿਧਾਏ। ਕਹਿੰਦੇ ਉਹ ਸਾਹਿਬ ਨੇ ਪਹਿਲਾਂ ਹੀ ਸੁਣ ਲਿਆ ਤੇ ਆਪ ਹੀ ਉੱਠ ਕੇ ਤੁਰ ਪਏ।
ਐਂਦੀ ਆਏ ਦੇਖ ਸੁਣ ਕੇ ਮੁੜ ਉੱਠ ਗਏ, ਔਰੰਗੇ ਜਗ੍ਹਾ ਜਗ੍ਹਾ ਪਰਵਾਨੇ ਲਿਖ ਪਠਾਏ। ਉਹਨੇ ਥਾਂ ਥਾਂ ਤੇ ਪਰਵਾਨੇ ਲਿਖਤੇ, ਜਿੱਥੇ ਹੱਥ ਆਵੇ ਉੱਥੇ ਪਕੜ ਇੱਥੇ ਭੇਜਣਾ, ਜਿੱਥੇ ਵੀ ਕਹਿੰਦੇ ਹੱਥ ਆ ਜਾਵੇ ਫੜ ਕੇ ਇੱਥੇ ਭੇਜੋ। ਸਭ ਜਗ੍ਹਾ ਤਿਸ ਕੀ ਕਰਨੀ ਖੋਜਣਾ, ਹਰ ਥਾਂ ਤੇ ਲੱਭੋ ਉਹਨੂੰ। ਇੱਕ ਅਸ਼ਨੀ, ਅਸ਼ਨੀ ਹੁੰਦਾ ਘੋੜਾ, ਥੱਲੇ ਘੋੜੀ, ਥੱਲੇ ਬਾਟਮ ਦੇ ਉੱਤੇ ਉਹਦਾ ਦਿੱਤਾ ਹੋਇਆ, ਅਸ਼ਨੀ ਦਾ ਮਤਲਬ ਹੈ ਘੋੜਾ। ਇੱਕ ਨਫਰ, ਨਫਰ ਦਾ ਮਤਲਬ ਹੈ ਉਹਦਾ ਨੌਕਰ। ਸਤੀਦਾਸ ਤੇ ਮਤੀਦਾਸ। ਹੁਣ ਨੋਟ ਕਰਿਓ, ਇੱਥੇ ਭਾਈ ਦਿਆਲੇ ਦਾ ਕੋਈ ਜ਼ਿਕਰ ਨਹੀਂ ਆ। ਇੱਕ ਗੱਲ ਮੈਨੂੰ ਹੋਰ ਚੇਤੇ ਆ ਗਈ ਭਾਜੀ, ਮੈਂ ਰਾਤੀ ਜੋ ਸਾਰਾ ਪੜ੍ਹਿਆ ਨਾ, ਇਹ ਬੰਸਾਵਲੀ ਨਾਮੇ 'ਚ ਸਾਰੇ ਦੇ ਵਿੱਚ ਉਹ ਜਿਹੜਾ ਟਕਸਾਲ ਵਾਲੇ ਕਹਿੰਦੇ 26 ਮਹੀਨੇ 13 ਦਿਨ 13 26 ਸਾਲ ਤੇ ਪੂਰਾ ਹੈ ਨੀਗਾ, ਕਿਤੇ ਨਹੀਂ ਜ਼ਿਕਰ ਕੀਤਾ ਉਹਨੇ।
ਹਾਂਜੀ ਹਾਂਜੀ। ਉਹ ਮੈਂ ਵੀ ਉਹ ਕਹਿਣ ਲੱਗਾ ਸੀ ਵੀ ਭੋਰਾ ਨਹੀਂ ਲੱਭਿਆ ਇੱਥੇ, ਭੋਰਾ ਹੈ ਨਹੀਂ। ਹਾਂ।
ਪੂਰੀ ਪੂਰੀ ਜੀਵਨੀ ਲਿਖੀ ਹੋਈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਪਰ ਉਹ 26 ਸਾਲ ਵਾਲੀ ਕਹਾਣੀ ਕਿਤੇ ਨਹੀਂ ਲਿਖੀ।
ਹਾਂਜੀ। ਹਾਂਜੀ। ਭਾਜੀ ਇਹ ਇੱਥੋਂ ਭਾਜੀ ਇੱਥੋਂ ਤੱਕ ਵੀ ਇਹ ਸੰਨ ਵੀ ਜਦੋਂ ਜਦੋਂ ਉਹ ਚੱਲੇ ਆ ਨਾ ਜਿੱਧਰ ਜਿੱਧਰ ਪਾਸੇ ਨੂੰ, ਉਹਨਾਂ ਦਾ ਸੰਨ ਵੀ ਲਿਖੇ ਹੋਏ ਨੇ ਨਾਲ, ਪਰ ਭੋਰੇ 'ਚ ਕਿਤੇ ਨਹੀਂ ਬਿਠਾ ਲਿਆ ਇਹਨੇ।
ਪਹਿਲੀ ਗੱਲ ਤਾਂ ਫਿੱਟ ਹੀ ਨਹੀਂ ਆਉਂਦੀ। ਹਾਂ ਹਾਂ ਹਾਂ, ਭੋਰੇ ਦੀ ਕੋਈ ਗੱਲ ਨਹੀਂ ਹੈਗੀ ਇਹ 'ਚ।
ਹੈ ਹੀ ਨਹੀਂ। ਹਾਂਜੀ।
ਸੋ ਇੱਕ ਘੋੜੀ, ਇੱਕ ਨੌਕਰ, ਸਤੀਦਾਸ ਤੇ ਮਤੀਦਾਸ।
ਹਾਂਜੀ। ਹਾਂਜੀ।
ਸੋ ਇਹ ਪੰਜ ਜਣੇ ਹੋ ਗਏ। ਇਹ ਆਪ ਪੰਜੇ ਪ੍ਰਾਣੀ ਇਹ ਭਏ ਮਵਾਸ, ਚਾਰ ਬੰਦੇ ਤੇ ਇੱਕ ਘੋੜੀ। ਗਾਉਂ ਗਾਉਂ ਮੈਂ ਤੁਰਦੇ ਫਿਰੇ, ਦਿਨ ਗੁਜ਼ਾਰੇ ਅੰਦਰ ਨਿਸ ਬਾਸਰ ਫਿਰੇ। ਕਹਿੰਦੇ ਪਿੰਡ ਪਿੰਡ ਤੁਰੇ ਫਿਰਦੇ ਸੀ, ਬਸ ਦਿਨ ਗੁਜ਼ਾਰ ਰਹੇ ਸੀ। ਦੇਖੋ,
ਇਹ ਭਾਜੀ ਇੱਕ ਮਿੰਟ ਇਹਨੂੰ ਕਲੀਅਰ ਕਰ ਦਿਓ।
ਹਾਂਜੀ,
ਦਿਨ ਗੁਜ਼ਾਰੇ ਅੰਦਰ ਭਾਵ ਇੰਨੇ ਡਰੇ ਹੋਏ ਸੀਗੇ, ਡਰੇ ਹੋਏ ਸੀ ਵੀ ਦਿਨ ਵੇਲੇ ਬਾਹਰ ਨਹੀਂ ਸੀ ਨਿਕਲਦੇ।
ਅੰਦਰ ਕਮਰੇ 'ਚ, ਹਾਂ,
ਨਿਸ ਬਾਹਰ ਫਿਰੈ, ਨਿਸ ਭਾਵ ਰਾਤ ਨੂੰ ਉਹ ਨਿਕਲ ਕੇ ਸਫ਼ਰ ਕਰਦੇ ਸਨ।
ਰਾਤ ਨੂੰ ਬਾਹਰ ਫਿਰਦੇ, ਹਾਂ।
ਅੱਗੇ ਚਲੋ ਭਾਜੀ। ਉਹ ਕਿਉਂ
ਅੱਛਾ, ਉਹ ਇੰਨੇ ਮਤਲਬ ਲੁਕ ਲੁਕ ਕੇ ਰਹਿ ਰਹੇ ਆ, ਸਿੱਧੀ ਭਾਸ਼ਾ 'ਚ ਇਹ ਕਹੋ।
ਡਰ ਕੇ?
ਤੇ ਬਾਕੀ ਅੱਜ ਇਤਿਹਾਸ ਪਤਾ ਕੀ ਸੁਣਾਇਆ ਜਾਂਦਾ ਆ ਵੀ ਗੁਰੂ ਤੇਗ ਬਹਾਦਰ, ਉਹ ਜਿਹੜਾ ਕਿ ਮੈਂ ਮੰਨਦਾ ਵੀ ਇੱਦਾਂ ਹੀ ਹੋਇਆ ਹੋਊਗਾ, ਗੁਰੂ ਤੇਗ ਬਹਾਦਰ ਆਪ ਚੱਲ ਕੇ ਗਏ ਆ ਉੱਥੇ,
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਤੇ ਉਹਦਾ ਇਹਦੇ ਮੁਤਾਬਕ ਤਾਂ ਲੁਕੇ ਫਿਰਦੇ ਆ ਉਹ, ਥਾਂ ਥਾਂ ਤੇ ਲੁੱਕ ਕੇ ਟਾਈਮ ਕੱਢ ਰਹੇ ਆ। ਧਾਮ ਸਿੱਖਣ ਕੇ ਦੁਰਤੇ ਫਿਰੇ, ਦੁਸ਼ਟ ਤੁਰਕ ਤੇ ਅਤ ਹੀ ਡਰੇ। ਲੋ ਗੱਲ ਕਲੀਅਰ ਕਰਤੀ ਉਹਨੇ। ਉਹ ਕਹਿੰਦਾ ਬਹੁਤ ਡਰ ਰਹੇ ਸੀਗੇ ਉਹਨਾਂ ਤੋਂ, ਤੁਰਕਾਂ ਤੋਂ।
ਤੇ ਇਸ ਗੱਲ ਨੂੰ ਉਹਨੇ ਦੁਬਾਰਾ ਲਿਖਿਆ ਭਾਜੀ, ਨਿਕਸ ਰੈਣ ਜੋ ਜਾਵੈ ਅਵਰ ਧਾਮ, ਵੀ ਰਾਤ ਨੂੰ ਨਿਕਲ ਕੇ ਦੂਸਰੇ ਧਾਮ ਜਾਂਦੇ ਸੀ, ਅਗਲੇ ਪਿੰਡ ਜਾਂਦੇ ਸੀ।
ਹਾਂ,
ਅੱਗੇ ਲਿਖਿਆ, ਨਿਤਾ ਪ੍ਰਤ ਐਸਾ ਹੀ ਕਰੇ ਕਾਮ, ਰੋਜ਼ ਇਦਾਂ ਕਰਦੇ ਸੀ, ਰਾਤ ਦਿਨੇ ਛੁਪ ਜਾਂਦੇ ਸੀ।
ਐਸਾ ਹੀ ਕਰਮ।
ਉਹ ਜਿਹਦੇ ਬਾਰੇ ਅਸੀਂ ਪੜ੍ਹ ਕੇ ਸੁਣਾਇਆ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਇਹ ਉਹਦੇ ਬਾਰੇ ਛਿੱਬਰ ਸਾਹਿਬ ਕਹਿ ਰਹੇ ਆ ਵੀ ਦਿਨੇ ਡਰ ਕੇ ਕਮਰੇ 'ਚ ਬੈਠੇ ਰਹਿੰਦੇ ਸੀ ਤੇ ਰਾਤ ਨੂੰ ਚੱਲਦੇ ਸਨ। ਅੱਗੇ ਚਲੋ ਭਾਜੀ।
ਹਾਂਜੀ, ਕਿੱਥੇ ਸੀਗਾ? ਹਾਂਜੀ, ਕਾਲ ਬਲੀ ਸਾਹਿਬ ਨਗਾਰਾ ਵਜਾਇਆ, ਸਰਮ ਪਾਵਨ ਕਾ ਸਮਾਂ ਹੀ ਨਿਕਟਾਇਆ।
ਧਾਮ ਸਿੱਖਣ ਕੇ। ਹਾਂਜੀ। ਹਾਂਜੀ।
ਇਕਸ ਗਾਉਂ ਤੇ ਨਿਕਸ ਦੂਜੇ ਕੋ ਚਲੇ, ਪੰਜੇ ਪ੍ਰਾਣੀ ਇਕੱਠੇ ਰਲ ਮਿਲੇ। ਪੰਜੇ ਤੁਰ ਪਏ ਉਧਰ ਨੂੰ।
ਹਾਂਜੀ।
ਮੱਧ ਖੇਤ ਦੇ ਮਾਰਗ ਆਹਾ, ਔਰ ਨਾ ਕੋਈ ਦੂਜਾ ਰਾਹਾ। ਕਹਿੰਦੇ ਰਸਤੇ 'ਚ ਹੋਰ ਕੋਈ ਦੂਜਾ ਰਾਹ ਹੈ ਨਹੀਂ ਸੀ। ਜਬ ਮਾਰਗ ਖੇਤਰ ਅਰਧ ਮੋ ਆਏ, ਤਬ ਸਾਹਿਬ ਜੇ ਬਚਨ ਸੁਣਾਏ।
ਹਾਂ।
ਜਦੋਂ ਅੱਧ 'ਚ ਆ ਗਏ ਨਾ, ਉਹਨਾਂ ਨੇ ਇੱਕ ਬਚਨ ਕਹੇ, ਲੱਗੀ ਹੈ ਪਿਆਸ ਅਸਾਂ ਨੂੰ ਪਿਲਾਓ ਪਾਣੀ।
ਹਾਂ।
ਹੁਣ ਆਹ ਗੱਲ ਨੋਟ ਕਰਿਓ,
ਇਹ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਆ।
ਇਹ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਸਤੀਦਾਸ ਮਤੀਦਾਸ ਤੇ ਨੌਕਰ ਨੂੰ ਪਿਆਸ ਨਹੀਂ ਲੱਗੀ।
ਹਾਂਜੀ ਹਾਂਜੀ।
ਅੱਛਾ, ਅੱਗੋਂ ਸਤੀਦਾਸ ਕੀ ਕਹਿ ਰਿਹਾ? ਤਬ ਸਤੀਦਾਸ ਇਹ ਬਾਤ ਬਖਾਨੀ। ਅੱਗੋਂ ਸਤੀਦਾਸ ਕਹਿ ਰਿਹਾ, ਗਰੀਬ ਨਵਾਜ ਲੋਕ ਹੈਣ ਜਾਗਦੇ, ਚੱਲੋ ਅੱਗੇ। ਉਹ ਕਹਿੰਦਾ ਅੱਗੇ ਚੱਲੋ ਵੀ ਲੋਕ ਜਾਗਦੇ ਆ। ਬਚਨ ਕੀਤਾ ਅਸਾਂ ਨੂੰ ਪਿਆਸੇ ਨਾ ਮਾਰੋ ਅਬੇ।
ਹੂੰ।
ਕਹਿੰਦੇ ਸਾਨੂੰ ਪਿਆਸੇ ਨਾ ਮਾਰ ਦਿਓ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿ ਰਹੇ ਆ, ਜਿਹੜੇ ਇੱਕ ਜਿੰਦੀ ਜਾਗਦੀ ਐਗਜ਼ਾਮਪਲ ਆ ਸਹਿਨਸ਼ੀਲਤਾ ਦੀ, ਗੁਰੂ ਤੇਗ ਬਹਾਦਰ ਪਾਤਸ਼ਾਹ ਉਹਨਾਂ ਨੂੰ ਕਹਿ ਰਿਹਾ ਵੀ ਉਹਨੂੰ ਪਿਆਸ ਨਹੀਂ ਬਰਦਾਸ਼ਤ ਹੋ ਰਹੀ।
ਸਬਰ ਤੇ
ਅੱਛਾ, ਇਹ ਪਿਆਸ ਕਹਿ ਰਿਹਾ, ਇੱਕ ਗੱਲ ਮੈਨੂੰ ਇੱਥੇ ਹੋਰ ਚੇਤੇ ਆ ਗਈ। ਇਹ ਪਿਆਸ ਕਹਿ ਰਿਹਾ ਤੇ ਸੰਤੋਖ ਸਿੰਘ ਭੁੱਖ ਕਹਿ ਰਿਹਾ, ਉਹ ਵੀ ਤੁਹਾਨੂੰ ਦਿਖਾ ਦੂੰਗਾ।
ਅੱਛਾ ਜੀ। ਹਾਂ ਹਾਂ ਹਾਂ।
ਉਹ ਜਦੋਂ ਫੜੇ ਗਏ ਆ, ਉਹ ਕਹਿੰਦਾ ਭੁੱਖ ਨਹੀਂ ਬਰਦਾਸ਼ਤ ਹੋਈ ਤੇ ਇੱਕ ਬੰਦੇ ਨੂੰ ਬੁਲਾ ਕੇ ਉਹਨੂੰ ਕਹਿੰਦੇ ਵੀ ਆ ਮੇਰੀ ਮੁੰਦੀ ਲੈ ਜਾ। ਇੱਕ ਆਜੜੀ ਸੀਗਾ ਉੱਥੇ, ਤੇ ਜਾ ਕੇ ਕੋਈ ਮਿੱਠੇ ਮਿੱਠੇ ਪਕਵਾਨ ਲੈ ਕੇ ਆ, ਮੇਰਾ ਦਿਲ ਬਹੁਤ ਕਰ ਰਿਹਾ। ਉਹਦੇ ਕਰਕੇ ਉੱਥੇ ਆਗਰੇ 'ਚ ਫਸਦੇ ਆ ਸੰਤੋਖ ਸਿੰਘ ਦੇ ਕਹਿਣ ਮੁਤਾਬਕ। ਇਹਦੇ ਮੁਤਾਬਕ ਪਿਆਸ ਲੱਗੀ। ਸਤੀਦਾਸ ਮਤੀਦਾਸ ਬਹੁਤ ਆਖ ਰਹੇ, ਸਾਹਿਬ ਨਾ ਮੰਨਿਆ ਉਹਨਾਂ ਦੇ ਕਹੇ। ਕਹਿੰਦੇ ਉਹ ਬੜਾ ਜ਼ੋਰ ਲਾਇਆ। ਇਹ ਜਿਵੇਂ ਨਾ ਭਾਈ ਬਾਲਾ ਗੁਰੂ ਨਾਨਕ ਪਾਤਸ਼ਾਹ ਨੂੰ ਥਾਂ ਥਾਂ ਤੇ ਰੋਕ ਦਿੰਦਾ, ਇੱਦਾਂ ਨਾ ਕਰੋ, ਇੱਦਾਂ ਨਾ ਕਰੋ, ਵੀ ਬਾਲੇ ਨੂੰ ਵੱਡਾ ਦਿਖਾਇਆ। ਇੱਥੇ ਇੱਦਾਂ ਨਹੀਂ ਲੱਗ ਰਿਹਾ ਵੀ ਸਤੀਦਾਸ ਮਤੀਦਾਸ ਜ਼ਿਆਦਾ ਸਿਆਣੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ, ਇੱਦਾਂ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ। ਕਹਿੰਦਾ ਬਹੁਤ ਕਿਹਾ ਪਰ ਉਹ ਮੰਨੇ ਨਹੀਂ।
ਬਿਲਕੁਲ ਬਿਲਕੁਲ।
ਮਤੀਦਾਸ ਪਾਣੀ ਕੋ ਤਬ ਗਿਆ। ਮਤੀਦਾਸ ਚਲਾ ਗਿਆ ਪਾਣੀ ਲੈਣ। ਚਾਰ ਪ੍ਰਾਣੀ ਮੱਧ ਮਾਰਗ ਖੜੇ ਰਿਹਾ, ਬਾਕੀ ਚਾਰੇ ਉੱਥੇ ਖੜੇ ਰਹੇ। ਮਤੀਦਾਸ ਵਾੜੇ ਖੂਹ ਤੇ ਦੇ ਵੜਿਆ, ਡੰਡੇ ਸੂਤ ਲੜ ਕੇ ਉੱਪਰ ਜਾਏ ਪੈਰ ਧਰਿਆ। ਉੱਥੇ ਖੂਹ ਤੇ ਗਿਆ ਤੇ ਉਹ ਡੰਡਾ ਜਿਹੜਾ ਸੀ ਉੱਤੇ ਪੈਰ ਰੱਖਿਆ। ਟਿੰਡ ਲੱਗਾ ਖੋਲ੍ਹਣ, ਡੰਡਾ ਹੇਠੋਂ ਟੁੱਟ ਗਿਆ। ਬੜੀ ਸਿੰਪਲ ਗੱਲ ਆ ਵੀ ਟਿੰਡ ਖੋਲ੍ਹਣ ਲੱਗਾ ਤੇ ਡੰਡਾ ਟੁੱਟ ਗਿਆ। ਮਤੀਦਾਸ ਡਿੱਗ ਖੂਹ ਵਿੱਚ ਪਿਆ। ਮਤੀਦਾਸ ਕਹਿੰਦੇ ਖੂਹ ਹੀ ਡਿੱਗ ਪਿਆ। ਹੋਇਆ ਖੜਾਕ ਲੋਕ ਸਭ ਜਾਗੇ, ਲੈ ਸੋਟੇ ਖੂਹੇ ਸੱਜੇ ਖੱਬੇ ਦੇਖਣ ਲੱਗੇ। ਕਹਿੰਦੇ ਲੋਕ ਜਾਗ ਪਏ ਤੇ ਸੋਟੇ ਲੈ ਕੇ ਸੱਜੇ ਪਾਸੇ ਦੇਖਣ ਲੱਗ ਪਏ ਵੀ ਆਹ ਖੜਾਕ ਕਾਹਦਾ ਹੋਇਆ। ਅੱਛਾ, ਦਿਨ ਦਾ ਵੇਲਾ ਆ ਤੇ ਖੜਾਕ ਹੋਇਆ, ਫਿਰ ਕੀ ਆ ਖੂਹ ਦਾ? ਇਹ ਰਾਤ ਦਾ ਵੇਲਾ ਤਾਂ ਹੈ ਨਹੀਂ ਵੀ ਜਿਹੜੇ ਹੋ ਗਏ, ਕਿਉਂਕਿ ਗਪੌੜ ਮਾਰਨੇ ਆ, ਗਪੌੜ ਮਾਰੀ ਜਾਣੇ। ਕਿਆ ਦੇਖਣ ਮੱਧ ਮਾਰਗ ਖੜੋਤਾ ਹੈ ਅਸਵਾਰ। ਕਹਿੰਦੇ ਦੇਖਦੇ ਆ ਵੀ ਰਸਤੇ 'ਚ ਘੋੜੇ ਦੇ ਉੱਤੇ ਬੰਦਾ ਬੈਠਾ। ਤਿੰਨ ਧੁੰਮ ਪਾਈ ਪੁਕਾਰਨ, ਧਾੜ ਵੋ ਧਾੜ, ਫੜ ਲਓ ਫੜ ਲਓ। ਕਹਿੰਦੇ ਧਾੜ ਵੋ ਧਾੜ। ਅੱਛਾ, ਇੱਥੇ ਨੇ ਇਹ ਨਹੀਂ ਕਿਹਾ ਵੀ ਕਿਹਨਾਂ ਨੇ ਕਿਹਾ। ਅੱਗੇ ਜਾ ਕੇ ਨੇ ਪਤਾ ਕੀ ਕਹਿਣਾ ਵੀ ਇਹ ਜੱਟਾਂ ਨੇ ਕਿਹਾ ਸੀ। ਇਹ ਗੱਲ ਜੱਟ ਕਹਿ ਰਹੇ ਆ, ਧਾੜ ਵੋ ਧਾੜ, ਫੜ ਲਓ ਵੀ, ਧਾੜ ਵੋ ਧਾੜ। ਲੋਕ ਸੈਂਕੜੇ ਦੌੜਦੇ ਆਏ, ਸੈਂਕੜੇ ਲੋਕ ਆ ਗਏ। ਸਨਮੁਖ ਸਾਹਿਬ ਦੇ ਉੱਠ ਧਾਏ, ਨਫਰ ਨਾਲੋਂ ਨਸ ਭੱਜ ਗਿਆ। ਸਤੀਦਾਸ ਅਤੇ ਸਾਹਿਬ ਦੋਏ ਪ੍ਰਾਣ ਖੜੇ ਰਿਹਾ। ਸਤੀਦਾਸ ਤੇ ਮਤੀਦਾਸ ਉੱਥੇ ਹੀ, ਨੌਕਰ ਭੱਜ ਗਿਆ।
ਹੁਣ ਮਤੀ ਦਾਸ ਤਾਂ ਡਿੱਗਿਆ ਹੋਇਆ ਖੂਹ 'ਚ, ਉਹਨੇ ਤਾਂ ਵਿਚਾਰੇ ਨੇ ਕੀ ਜਾਣਾ ਸੀ। ਤੇ ਸਤੀਦਾਸ ਤੇ ਸਾਹਿਬ ਉਹ ਦੋਨੇ ਉੱਥੇ ਖੜੇ ਰਹੇ, ਗੁਰੂ ਤੇਗ ਬਹਾਦਰ ਤੇ ਸਤੀਦਾਸ ਰਹਿ ਗਏ, ਨੌਕਰ ਭੱਜ ਗਿਆ। ਪਿੰਡ ਤੇ ਰੰਗੜ ਆਏ ਤਾਏ, ਉੱਥੋਂ ਰੰਗੜ ਆ ਗਏ ਸਾਰੇ ਪਿੰਡ ਦੇ। ਗਹਿ ਲੀਤੇ ਸਾਹਿਬ ਅਤੇ ਸਤੀਦਾਸ ਜਾਏ, ਢਾਲੇ ਕਹਿੰਦੇ ਜਾ ਕੇ ਗੁਰੂ ਸਾਹਿਬ ਨੂੰ ਤੇ ਸਤੀਦਾਸ ਨੂੰ ਢਾਲਿਆ ਉਹਨਾਂ ਨੇ, ਫੜ ਲਿਆ, ਬੰਨ੍ਹ ਲਿਆ। ਮਤੀ ਦਾਸ ਵੀ ਖੂਹ ਚੋਂ ਕੱਢ ਮੰਗਾਇਆ, ਉਹਨੂੰ ਵੀ ਖੂਹ ਚੋਂ ਕੱਢ ਲਿਆ। ਸੋ ਵੀ ਆਣ ਇਹਨਾਂ ਨਾਲ ਰਲਾਇਆ, ਉਹਨੂੰ ਵੀ ਨਾਲ ਰਲਾ ਲਿਆ। ਇਹ ਸਾਡੇ Granth ਆ ਜਿਹਨਾਂ ਨੂੰ ਅਸੀਂ ਕਹਿ ਰਹੇ ਭਾਈ ਸਾਡਾ ਇਤਿਹਾਸ ਆ। ਸੋ ਵੀ ਇਹਨਾਂ ਦੇ ਆਣ ਰਲਾਇਆ, ਉਹ ਵੀ ਆਹੇ ਸਿੱਖ ਜੱਟ ਜਿਨ੍ਹਾਂ ਧਾੜ ਧਾੜ ਸੀ ਪੁਕਾਰੀ। ਉਹ ਜਿਨ੍ਹਾਂ ਨੇ ਧਾੜ ਧਾੜ ਕਹਿੰਦੇ ਜੱਟਾਂ ਨੇ ਕਿਹਾ ਸੀ ਨਾ, ਸਿੱਖ ਸੀਗੇ ਜਿਹੜੇ, ਉਹ ਵੀ ਆ ਗਏ। ਪਿੱਛੇ ਲੱਗੇ ਤਲੀਆਂ ਵਾਟਣ, ਜਾਂ ਗੱਲ ਬੀਤ ਗਈ ਸਾਰੀ। ਕਹਿੰਦੇ ਹੁਣ ਤਲੀਆਂ ਮਲਣ ਲੱਗ ਪਏ, ਜੋ ਗੱਲ ਹੀ ਲੰਘ ਗਈ। ਪਹਿਲਾਂ ਇਹਨਾਂ ਨੇ ਕਿਹਾ ਢਾਲੋ ਢਾਲੋ, ਫੜ ਲਓ ਫੜ ਲਓ, ਤੇ ਹੁਣ ਕਹਿੰਦਾ ਜੋ ਰੰਗੜ ਆ ਗਏ ਫੇਰ ਫਸ ਗਏ ਇਹ ਜਿਹੜੇ ਜੱਟ ਸਿੱਖ ਸੀਗੇ। ਛੁਡਾਏ ਰਹੇ ਰੰਗੜ ਨਾ ਛੱਡਣ ਨਾ, ਬੜਾ ਉਹਨਾਂ ਨੇ ਜੱਟਾਂ ਨੇ ਜ਼ੋਰ ਲਾਇਆ ਵੀ ਛੱਡ ਦਿਓ। ਉਹ ਰੰਗੜ ਕਹਿੰਦੇ ਹੁਣ ਨਹੀਂ ਛੱਡਦੇ। ਜੱਟਾਂ ਸਿੱਖਾਂ ਨੂੰ ਲੱਗੇ ਗਾਲੀ ਕੱਢਣ, ਜੱਟਾਂ ਨੂੰ ਗਾਲਾਂ ਕੱਢ ਕੇ ਉਹਨਾਂ ਨੇ ਭਜਾ ਦਿੱਤਾ ਰੰਗੜਾਂ ਨੇ, ਕਹਿੰਦੇ ਭੱਜੋ ਇੱਥੋਂ। ਇਹ ਕੀ ਆ?
ਇਹ ਤੁਹਾਡਾ ਇਤਿਹਾਸ ਆ ਜਿਹੜਾ ਧਿਆਨ ਨਾਲ ਸੁਣਿਓ ਭਾਜੀ।
ਭੇਜ ਆਦਮੀ ਫੌਜ ਰੋਪੜੋਂ ਮੰਗਾਈ, ਜੋ ਕੁਛ ਪਾਸ ਆਹਾ ਸੋ ਖੋਹ ਲੀਤਾ, ਸਾਹਿਬ ਦਿੱਤੇ ਪਕੜਾਈ।
ਮੈਂ ਪੜ੍ਹਾਂ।
ਜਿਹੜਾ ਕੁਛ ਸੀਗਾ ਉਹਨਾਂ ਕੋਲ ਸਾਰਾ ਖੋਹ ਲਿਆ ਤੇ ਰੋਪੜ ਤੋਂ ਫੌਜ ਮੰਗਾ ਲਈ। ਰੋਪੜ ਵਾਲੇ ਆਦਮੀ ਭੇਜਿਆ ਸਰਹੰਦ, ਰੋਪੜ ਵਾਲਿਆਂ ਨੇ ਸਰਹੰਦ ਭੇਜਤਾ ਬੰਦਾ, ਆਓ ਫੌਜ ਲੈ ਆਓ, ਅਸਾਂ ਸਾਹਬ ਕੀਤੇ ਬੰਦ। ਕਹਿੰਦੇ ਲੈ ਆਓ ਫੌਜ, ਹੁਣ ਅਸੀਂ ਸਾਹਬ ਫੜ ਲਏ ਆ ਤੁਹਾਡੇ। ਸੋ ਪਿੰਜਰਾ ਲੋਹੇ ਕਾ ਕਰ ਲਿਆਏ, ਸਾਹਿਬ ਤਿਸ ਵਿੱਚ ਲੀਤੇ ਪਾਏ, ਪਿੰਜਰੇ 'ਚ ਪਾ ਲਏ ਲੋਹੇ ਦੇ 'ਚ। ਆਹੇ ਕਾਰਨ ਕਾਰਨ ਸਮਰੱਥ ਪਰ ਹਜਾਏ ਮੰਨੀ ਧਰ ਮੱਥੇ ਹੱਕ, ਦੇਵਣ ਦੂਖ ਤੇ ਮੰਗਲ ਰੋਜ਼, ਸਾਹਿਬ ਆਖਣ ਲਓ ਸਿੱਖਾਂ ਤੇ ਖੋਜ, ਸਿੱਖ ਸਭ ਸਿੱਖਿਓ ਮੁੱਕਰ ਪਏ। ਕਹਿੰਦੇ ਸਭ ਮੁੱਕਰ ਗਏ ਸਿੱਖ ਸਿੱਖੀ ਤੋਂ।
ਸਿੱਖਿਓ ਹੀ ਮੁੱਕਰ ਗਏ,
ਕਹਿੰਦੇ ਮੁੱਕਰ ਗਏ ਸਿੱਖੀ ਤੋਂ ਹੀ, ਸਾਡਾ ਕੋਈ ਲੈਣਾ ਦੇਣਾ।
ਅਸੀਂ ਸਿੱਖੀ ਨਹੀਂ ਹੈਗੇ।
ਪਿਆਦੇ ਸਤੀਦਾਸ ਨੂੰ ਨਾਲ ਲੈ ਗਏ, ਸਤੀਦਾਸ ਨੂੰ ਨਾਲ ਲੈ ਗਏ। ਪਾਸ ਆ ਜੋ ਲੁੱਟ ਪੁੱਟ ਲਿਆ, ਪਾਸ ਨਾ ਆਪਣੇ ਪੈਸਾ ਰਿਹਾ, ਕੋਈ ਪੈਸਾ ਨਹੀਂ ਰਿਹਾ, ਸਭ ਲੁੱਟ ਲਿਆ। ਸਿੱਖਾਂ ਦਿੱਤਾ ਕੋਰਾ ਜਵਾਬ। ਇਹ ਸਿੱਖਾਂ ਦੀ ਬੇਇੱਜ਼ਤੀ ਨਹੀਂ ਕਰ ਰਿਹਾ ਕੇਸਰ ਸਿੰਘ ਛਿੱਬਰ ਸ਼ਰੇਆਮ, ਪਹਿਲਾਂ ਜੱਟਾਂ ਦੀ ਫਿਰ ਸਿੱਖਾਂ ਦੀ। ਸਿੱਖਾਂ ਸਭ ਸਿੱਖਿਓ ਮੁੱਕਰ ਗਏ, ਸਿੱਖਾਂ ਦਿੱਤਾ ਕੋਰਾ ਜਵਾਬ, ਤੁਰਕ ਦੇਵਣ ਦੁੱਖ ਅਜਾਬ। ਬੜੇ ਦੁੱਖ ਦਿੱਤੇ ਤੁਰਕਾਂ ਨੇ। ਚੌਥੇ ਮਹੀਨੇ ਸਾਹਿਬ ਦਿੱਲੀ ਜਾਏ ਪਹੁੰਚੇ, 4 ਮਹੀਨੇ ਦਿੱਲੀ ਪਹੁੰਚ ਗਏ। ਵਿੱਚ ਮਾਰਗ ਦੁੱਖ ਪਾਏ ਬਹੁਤੇ, ਬਹੁਤ ਦੁੱਖ ਰਸਤੇ 'ਚ ਮਿਲੇ। ਜਵਾਬ ਸਵਾਲ ਤੁਰਕਾਂ ਨਾਲ ਜਾਏ ਕੀਤਾ, ਤੁਰਕ ਕਿਹਾ ਮੈਂ ਬੜਾ ਜ਼ੁਲਮ ਕੀਤਾ ਹੈ ਨੀਤਾ। ਭਾਈ ਬਾਪ ਭਤੀਜੇ ਮਾਰੇ, ਕਾਰਨ ਪਾਤਸ਼ਾਹੀ ਰਾਜ ਹੰਕਾਰੇ। ਕਹਿੰਦਾ ਬੜੇ ਬਾਪ ਭਤੀਜੇ ਮਾਰੇ ਆ, ਮੈਂ ਭਾਈ ਮਾਰੇ ਆ, ਮੈਂ ਕੀਤੇ ਹੈਣ ਖੂਨ, ਸੋ ਜੈ ਦੇਹੋ ਬਖਸ਼ਾਏ, ਜੇ ਤੂੰ ਪੀਰ ਫਕੀਰ ਸਾਈਂ ਲੋਕ ਅਖਾਏ। ਕਹਿੰਦਾ ਮੇਰੇ ਸਾਰੇ ਉਹ ਬਖਸ਼ ਦੇ ਜੇ ਤੂੰ ਵਾਕਈ ਪੀਰ ਫਕੀਰ ਆ। ਹੁਣ ਇਹਦੇ ਕਹਿਣ ਮੁਤਾਬਕ ਵੀ ਗੁਰੂ ਉਹਨੇ ਔਰੰਗਜ਼ੇਬ ਨੇ ਇਹਨਾਂ ਨੂੰ ਤਾਂ ਬੁਲਾਇਆ ਵੀ ਮੇਰੇ ਸਾਰੇ ਮਾਫ ਕਰ ਦੇਵੇ ਜੋ ਵੀ ਮੈਂ ਅੱਜ ਤੱਕ ਜ਼ੁਲਮ ਕੀਤੇ ਆ।
ਯਾ
ਜੇ ਨਾ ਬਖਸ਼ਾਏ,
ਇੱਕ ਪਾਸੇ ਗ੍ਰਿਫਤਾਰੀ ਦੇ ਆਰਡਰ ਭੇਜ ਰਿਹਾ ਹੈ ਤੇ ਦੂਜੇ ਪਾਸੇ ਆਪਣੇ ਗੁਨਾਹ ਬਖਸ਼ਾ ਰਿਹਾ, ਤੇ ਜਿਹਦੇ ਕੋਲ ਗੁਨਾਹ ਬਖਸ਼ਾਉਣੇ ਆ ਉਹਨੂੰ ਕੈਦ 'ਚ ਪਾਈਦਾ।
ਹਾਂ, ਉਹੀ
ਅੱਗੇ ਚਲੋ ਭਾਈ।
ਜੇ ਨਾ ਬਖਸ਼ਾਏ ਤੇਰੀ ਪਹੁੰਚ ਹੈ ਨਹੀਂ, ਕਹਿੰਦੇ ਜੇ ਨਾ ਬਖਸ਼ਾਏ ਤੇਰੀ ਪਹੁੰਚ ਹੈ ਨਹੀਂ ਗੀ, ਤਾਂ ਘਰ ਆਓ ਦੀਨ ਕੇ ਮਾਹੀ।
ਹਾਂ।
ਜਾਹੇ ਦੋਨੋਂ ਬਾਤ ਹੈ ਨਾ ਕਰੋ ਤੋ ਕੁਛ ਅਜਮਤ ਦਿਖਾਓ। ਕਹਿੰਦਾ ਜੇ ਦੋਨੋਂ ਗੱਲਾਂ ਨਹੀਂ ਕਰ ਸਕਦਾ ਤੇ ਫਿਰ ਕੋਈ ਇਹੋ ਜਿਹਾ ਚਮਤਕਾਰ ਦਿਖਾ।